ਕਾਮਯਾਬ ਨਹੀਂ ਹੋਇਆ ਵੀ ਜਿਹੜਾ ਜੀਵ ਜੰਤ ਨੂੰ ਪਾਲ ਕੇ ਉਹਨੂੰ ਵੱਢਣਾ, ਇਹ ਤੋਂ ਬਾਅਦ 'ਚ ਉਹਨਾਂ ਦੀ ਕਾਮਯਾਬ ਨਹੀਂ ਹੋਏ। ਮੈਂ ਬਹੁਤ ਸਾਰੇ ਇਹੋ ਜਿਹੇ ਬੰਦੇ ਦੇਖੇ ਨੇ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਕੋਈ ਬੰਦਾ ਕਾਮਯਾਬ ਵੀ ਨਹੀਂ ਹੋਏ। ਆਹ ਜਿਹੜਾ ਕਿ ਮੈਂ ਦੇਖਿਆ ਐਮੀਗ੍ਰੇਸ਼ਨ ਵਾਲਾ ਕੰਮ, ਏਜੰਟ ਵਾਲਾ ਕੰਮ, ਮੈਂ ਦੇਖਿਆ ਬਹੁਤ ਬੰਦਿਆਂ ਨੇ ਪੈਸਾ ਇਹ 'ਚ ਬਣਾਇਆ, ਪਰ ਇਸ ਤਰ੍ਹਾਂ ਦੇ ਅੱਜ ਉਹ ਨੰਗ ਮਲੰਗ ਹੋਏ ਤੇ ਡੁੱਬੇ, ਲੋਕਾਂ ਨਾਲ ਝੂਠ ਪਤੈਣ ਮਾਰ ਕੇ ਬਣਾਇਆ ਤੇ 2-4 ਸਾਲਾਂ ਦੇ ਵਿੱਚ ਹੀ ਉਹਨਾਂ ਨੂੰ ਕਿਸੇ ਨੂੰ ਕਿਤੇ ਦੇ ਕੁਛ ਹੋਇਆ, ਕਿਸੇ ਦੇ ਘਰੇ ਕੋਈ ਬਿਮਾਰੀ ਵੜ ਗਈ, ਕਿਸੇ ਦਾ ਕੋਈ ਪੈਸਾ ਇਸ ਤਰ੍ਹਾਂ ਹੋ ਗਿਆ, ਕੋਈ ਕੰਗਾਲ ਹੋ ਗਿਆ। ਇਹ ਵੀ ਜਿਹੜਾ ਕਿ ਮੈਂ ਕੰਮ ਦੇਖਿਆ ਨਾ ਵੀ ਜਿਵੇਂ ਆਪਾਂ ਕਹਿੰਦੇ ਵੀ ਪੋਲਟਰੀ ਫਾਰਮ ਖੋਲ੍ਹ ਲਿਆ, ਮੱਛੀ ਫਾਰਮ ਖੋਲ੍ਹ ਲਿਆ, ਜਾਂ ਜਿਹੜਾ ਕੋਈ ਹੋਰ ਆਪਾਂ ਕਹਿੰਦੇ ਪਸ਼ੂ ਪਾਲ ਕੇ ਆਪਾਂ ਇੱਦਾਂ ਦਾ ਕੰਮ ਕਰਦੇ ਹੁੰਦੇ, ਉਹਨਾਂ ਨੂੰ ਵੱਢਣ ਵਾਲਾ ਕੰਮ, ਉਹ ਕਾਮਯਾਬ ਨਹੀਂ ਹੁੰਦੇ, ਹਨਾ। ਇਸ ਤਰ੍ਹਾਂ ਦਾ ਇਹ ਵੀ ਕੰਮ ਇਸ ਤਰ੍ਹਾਂ ਦੇ ਆ ਵੀ ਲੋਕਾਂ ਨੂੰ ਬੇਵਕੂਫ ਬਣਾ ਕੇ, ਲੋਕਾਂ ਨੂੰ ਗੱਪ ਛੜੱਪ ਮਾਰ ਕੇ ਵੱਢੀ ਜਾਣਾ ਕੰਮ, ਇਹ ਵੀ ਜਿਹੜਾ ਏਜੰਟ ਵਾਲਾ ਕਾਮਯਾਬ ਨਹੀਂ ਹੋਇਆ। ਮੈਂ ਬਹੁਤ ਸਾਰੇ ਇਹੋ ਜਿਹੇ ਏਜੰਟ ਦੇਖੇ ਨੇਗੇ ਕਿ ਕੇਰਾਂ ਘਰਾਂ ਵਾਲੀਆਂ, ਕੇਰਾਂ ਆਪਦੇ ਘਰਾਂ ਵਾਲਿਆਂ ਨਾਲ ਬਾਉਂਸਰ, ਜਵਾਕਾਂ ਨਾਲ ਬਾਉਂਸਰ ਐਂ ਤੁਰੇ ਫਿਰਦੇ ਸੀਗੇ, ਪਰ ਅੱਜ ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਇਸ ਕਰਕੇ ਕੰਮ ਦੇ ਵਿੱਚ ਇਮਾਨਦਾਰੀ ਨਾਲ ਕੋਈ ਵੀ ਬੰਦਾ ਕੰਮ ਨਹੀਂ ਕਰਦਾ, ਤੇ ਤਾਂ ਇਹ ਜਿਹੜਾ ਇਹ ਕੰਮ ਹੈ, ਇਮਾਨਦਾਰੀ ਨੂੰ ਤਾਂ ਕਿਸੇ ਕੋਲੇ ਹੈ ਨਹੀਂ ਗੀ। ਬਸ ਲੋਕਾਂ ਨੂੰ ਲੈ ਲਓ ਪੈਸੇ, ਗੱਪ ਛੜੱਪ ਮਾਰ ਕੇ, ਝੂਠ ਮਾਰ ਕੇ ਲੈ ਲਓ। ਆਹ ਕੰਮ ਮੱਛੀਆਂ ਖਾ ਕੇ ਬੰਗਲੇ ਪੱਲੇ ਰਹਿ ਗਏ ਡੱਡੂ ਨਹੀਂ, ਉਹ ਗੱਲ ਹੋ ਗਈ।
ਕਹਿੰਦਾ ਨਹੀਂ ਤੂੰ ਨਾ ਮੇਰੀ ਕੋਈ ਜ਼ਬਾਨ ਹੈ, ਤੂੰ।
ਕੱਲਾ।